ਪਰ ਮਸਲਾ ਇਹ ਆ ਵਾਹਿਗੁਰੂ ਜੀ, ਪਿੰਡ ਕਲਿਆਣਪੁਰ ਦੇ ਵਿੱਚ ਲੜਾਈ ਹੋਈ ਸੀ 27 ਤਰੀਕ ਨੂੰ।
ਹਾਂਜੀ।
ਉੱਥੇ ਇੱਕ ਇਕਬਾਲ ਨਾਂ ਦਾ ਕਰਪਟ ਕ੍ਰਿਮੀਨਲ ਬੰਦਾ ਵਾ, ਜਿਹਦੇ 16 17 ਪਰਚੇ ਚੱਲਦੇ ਆ, 3 4 307 ਤੇ ਚੱਲਦੇ ਆ, ਇੱਕ 302 ਦਾ ਚੱਲਦਾ, ਜਿੱਥੇ ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਬੰਦੇ ਦੀ ਲੜਾਈ ਪਿੰਡ ਦੇ ਬੰਦਿਆਂ ਨਾਲ ਹੀ, ਮਤਲਬ ਉਹਨੇ ਧੱਕਾ ਕੀਤਾ, ਪਹਿਲਾਂ ਹਮਲਾ ਕੀਤਾ ਉਹਨਾਂ ਦੇ ਘਰ ਜਾ ਕੇ, ਉਹਨਾਂ ਦੀ ਲੇਡੀਜ਼ ਦੇ ਨਾਲ ਬਦਤਮੀਜ਼ੀ ਕੀਤੀ, ਬਾਅਦ ਚ ਗੁੱਸੇ ਜਾ ਕੇ ਉਹਨਾਂ ਨੇ ਵੀ ਮਗਰ ਜਾ ਕੇ ਮਤਲਬ ਉਹਨਾਂ ਹੱਥੋਂ ਪਾਈ ਲੜਾਈ ਹੋਈ। ਉਸ ਪਰਚੇ ਵਿੱਚ ਸਾਡਾ ਮਤਲਬ ਨਾਮ ਨਜਾਇਜ਼ ਹੀ ਉਹਨੇ ਬਿਆਨਾਂ 'ਚ ਦੇ ਦਿੱਤਾ ਤੇ ਪੁਲਿਸ ਨੇ ਨਾ ਕੋਈ ਤਫਤੀਸ਼ ਕੀਤੀ ਨਾ ਕੁਛ, ਸਿੱਧਾ ਸਾਡੇ ਤੇ 120 ਦੇ 'ਚ ਪਰਚਾ ਕਰ ਦਿੱਤਾ 27 28 29 ਤਰੀਕ ਨੂੰ।
ਕਿੰਨੀ ਦੇਰ ਹੋ ਗਈ ਹੈ ਜਿਹੜੀ ਲੜਾਈ ਹੋਈ ਨੂੰ?
29 ਤਰੀਕ ਇਹ ਲੜਾਈ 27 ਤਰੀਕ ਨੂੰ ਸ਼ਾਮ ਨੂੰ ਹੋਈ ਸੀ।
27 ਤਰੀਕ ਨੂੰ ਹੋਈ, ਲਗਭਗ ਮਤਲਬ ਹਫਤੇ ਦੇ ਕਰੀਬ ਹੋ ਚੱਲਾ, ਤੇ ਹੱਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਵੱਲੋਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਪੁਲਿਸ ਨੇ ਦੱਸਿਆ ਵੀ ਨਜਾਇਜ਼ ਝੂਠਾ ਪਰਚਾ ਕਰ ਦਿੱਤਾ ਉਹਨਾਂ ਨੇ।
ਅੱਛਾ, ਮਤਲਬ ਉਲਟਾ ਤੁਹਾਡੀ ਪਾਰਟੀ ਜਿਹੜਾ ਕਿ।
ਉਹਦਾ ਸਾਡੇ, ਹਾਂਜੀ, ਉਹਨਾਂ ਨੇ ਸਾਡੇ ਬੰਦਿਆਂ ਦੇ ਸਾਡਾ ਨਾਂ ਵਿੱਚ ਉਹਨੇ ਪਾਤਾ ਵਿੱਚ।
ਤੇ ਹੁਣ ਤੁਸੀਂ ਇੱਥੇ ਪਹੁੰਚੇ ਹੋ, ਕਿਸੇ ਅਧਿਕਾਰੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਹਜੇ ਕਿਸੇ ਅਧਿਕਾਰੀ ਨਾਲ ਕੋਈ ਗੱਲ ਨਹੀਂ, ਸਾਨੂੰ 10 ਮਿੰਟ ਹੋ ਗਏ ਖੜਿਆਂ ਨੂੰ।
ਆ ਤੁਹਾਡੇ ਸਾਹਮਣੇ ਐਸਐਸਪੀ ਦਫ਼ਤਰ ਇਨਸਾਫ ਲੈਣ ਵਾਸਤੇ ਆਇਆ, ਆਪਣੀਆਂ ਮੁਸ਼ਕਲਾਂ ਦੱਸਣ ਵਾਸਤੇ ਜਿੰਦਾ ਲਾ ਕੇ ਬੈਠੇ
ਅੰਦਰ ਖੋਲਿਆ ਤਾਂ 10 ਮਿੰਟ ਆਈ, ਮਤਲਬ ਇਹ ਆ ਵੀ ਹੁਣ ਥੋੜਾ ਚਿਰ ਹੋਰ ਦੇਖਣਾ ਮੈਂ ਜੇ ਕਿ
ਕੋਈ ਤਕਰੀਬਨ 10-15 ਮਿੰਟ ਹੋ ਗਏ ਤੁਹਾਨੂੰ ਇੱਥੇ ਪਹੁੰਚੇ ਨੂੰ, ਹਲੇ
ਆ।
ਸਾਨੂੰ ਇਹਦਾ ਕੋਈ ਨਹੀਂ ਆਇਆ।
ਹਾਂਜੀ, ਜਿੰਦਾ
ਤੱਕ ਗੇਟ ਹੀ ਨਹੀਂ ਖੋਲਿਆ।
ਜੇ ਹੁਣ ਅਸੀਂ ਇਹਦਾ 20 ਮਿੰਟ ਤੱਕ ਦੇਖਣਾ ਵਾ, ਜੇ ਕੋਈ ਨਹੀਂ ਆਇਆ ਤਾਂ ਅਸੀਂ ਪੀਏਪੀ ਜਾ ਕੇ ਸਭ ਤੋਂ ਜਾਮ ਕਰ ਦੇਣਾ, ਸਾਰੀਆਂ ਫੌਜਾਂ ਹੋਰ ਵੀ ਆਉਂਦੀਆਂ।
ਲਾ ਕੇ ਬੈਠੇ।
ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਦੇਖੋ ਲਾਈਵ ਸੀਰਾ ਦੇਖੋ। ਹਾਂਜੀ ਬਾਬਾ ਜੀ, ਕੀ ਕਰਨਾ ਦੇਖੋ ਜੀ। ਹਾਂਜੀ ਬਾਬਾ ਜੀ,
ਦੇਖੋ, ਬਾਬਾ ਹਰੀ ਸਿੰਘ ਜੀ ਕਲਿਆਣਪੁਰ ਦੇ ਵਿੱਚ ਪੜਾਅ ਇਹਨਾਂ ਦਾ, ਜਿੱਥੇ ਬਹੁਤ ਵਧੀਆ ਇਹ ਸੇਵਾ ਕਰ ਰਹੇ ਆ ਦਲ ਪੰਥ ਦੀ।
ਥੋੜੀ ਬਾਈਟ ਦਿਓ ਬਾਬਾ ਜੀ। ਹਾਂਜੀ ਬਾਬਾ ਜੀ।
ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਸਿੱਖਿਆ ਵੀ ਦਿੱਤੀ ਜਾ ਰਹੀ, ਸਕੂਲਾਂ ਦੇ ਵਿੱਚ ਪੜ੍ਹਾ ਵੀ ਰਹੇ ਆ ਔਰ ਕਈ ਪਰਿਵਾਰਾਂ ਦੇ ਰਾਸ਼ਨ ਪਾਣੀ ਦਾ ਖਰਚਾ ਵੀ ਇਹ ਚੱਕ ਰਹੇ ਆ। ਦੂਸਰੇ ਪਾਸੇ ਕ੍ਰਿਮੀਨਲ ਬੰਦਾ ਇਕਬਾਲ, ਜਿਹਦੇ ਤੇ ਦਰਜਨ ਤੋਂ ਵੱਧ ਪਰਚੇ ਦਰਜ ਆ, ਹਰ ਸਮੇਂ ਮਤਲਬ ਪਿੰਡ 'ਚ ਲੜਾਈ ਝਗੜੇ ਕਰਦਾ ਉਹ, ਉਹਨੂੰ ਫੜਨ ਦੀ ਬਜਾਏ ਪੁਲਿਸ ਨੇ ਇਹਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਆ।
ਨਾ ਪਤਾ ਕੀ ਗੱਲ ਤਾਂ ਕਾਨੂੰਨ ਕਹਿੰਦੇ ਆਪਾਂ ਕਾਹਤੋਂ ਗੱਲ ਕਰਦੇ ਬਾਹਰ ਆਊਗਾ ਜਿਹਨੇ ਆਉਣਾ ਯਾਰ।
ਮਤਲਬ ਉਹ ਚਾਹੁੰਦੇ ਹੀ ਨਹੀਂਗੇ ਵੀ ਕੋਈ ਭਲੇ ਦਾ ਕੰਮ ਹੋਵੇ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਵਾਂਗੇ ਵੀ ਦੇਖੋ, ਜਿਹੜੇ ਦਲ ਪੰਥ ਦੇ ਸਿੰਘ ਆ, ਇਹ ਪੰਥ ਦੀ ਸੇਵਾ ਕਰ ਰਹੇ, ਇਹਨਾਂ ਨਾਲ ਧੱਕਾ ਕਰਨਗੇ, ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜੇ ਸਾਡੀ ਹੋਰ 5-7 ਮਿੰਟਾਂ ਦੇ ਵਿੱਚ ਨਾ ਗੱਲ ਇਹਨਾਂ ਨੇ ਸੁਣੀ ਤੇ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਸਾਡੀ ਨਿਹੰਗ ਸਿੰਘ ਫੌਜ ਇਕੱਠੀ ਹੋ ਕੇ ਤੇ ਅਸੀਂ ਕੋਈ ਵੱਡਾ ਐਕਸ਼ਨ ਕਰਾਂਗੇ।
ਬਾਬਾ ਜੀ ਤੁਹਾਡਾ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ ਤੁਹਾਡਾ ਨਾਮ ਕੀ?
ਦਾਸ ਨਰਿੰਦਰਪਾਲ ਸਿੰਘ, ਸ਼੍ਰੋਮਣੀ ਸ਼ਹੀਦ ਹਰੀ ਸਿੰਘ ਨਲੂਆ, ਮਿਸ਼ਲ ਸ਼ਹੀਦਾਂ ਤਰਨਾ ਦਲ।
ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਹਾਲੇ ਤੱਕ ਤਕਰੀਬਨ 10 ਤੋਂ 15 ਮਿੰਟ ਹੋ ਗਏ ਨੇ, ਹਾਲੇ ਤੱਕ ਜਿਹੜਾ ਐਸਐਸਪੀ ਆਫਿਸ ਦਾ ਗੇਟ ਨਹੀਂ ਖੋਲਿਆ ਗਿਆ ਤੇ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਇੱਥੇ ਦਰੀਆਂ ਦਾ ਇੰਤਜ਼ਾਮ ਕੀਤਾ ਗਿਆ ਤੇ ਇੱਥੇ ਪੂਰੀ ਤਰ੍ਹਾਂ ਜਿਹੜਾ ਧਰਨੇ ਦੇ ਉੱਤੇ ਜਿਹੜਾ ਬੈਠਣ ਲੱਗੇ ਆ।
ਠੀਕ। ਦੇਖੋ ਲਾਈਵ ਸੀਰਾ ਦੇ ਤੇ ਵੱਡੀਆਂ ਦੇਖੋ ਬਾਬਾ ਜੀ। ਜਿਹੜਾ ਹੁਣ ਲਾਈਵ ਸੀਰਾ ਦੇ ਤੇ ਦੇਖੋ ਉਹਨਾਂ ਨੇ ਗੇਟ ਵੀ ਖੋਲਿਆ, ਲਾਈਵ ਸੀਰਾ ਦੇ ਦੇਖੋ ਆ ਖੋਲਿਆ ਸਾਰੀ।
ਦੁਕਾਨ ਕਿੱਥੇ ਆ ਯਾਰ?
ਦੋਸਤੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ jalandhar ਦੇ ਐਸਐਸਪੀ ਦਫ਼ਤਰ ਤੋਂ ਬਾਹਰ ਤੋਂ। ਤੇ ਤੁਸੀਂ ਦੇਖ ਸਕਦੇ ਹੋ ਜੀ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਕੋਈ ਕਲਿਆਣਪੁਰ ਪਿੰਡ ਦਾ ਕੋਈ ਮਾਮਲਾ ਸੀ ਲੜਾਈ ਝਗੜੇ ਦਾ ਨੂੰ ਲੈ ਕੇ, ਜਿਹੜਾ 2 ਤੋਂ 3 ਜਿਹੜੇ ਬੰਦਿਆਂ ਦੇ ਜਿਹੜਾ ਵਿੱਚ ਪਰਚੇ ਦੇ ਵਿੱਚ ਨਾਮ ਆ, ਉਹਨਾਂ ਨੂੰ ਹੀ ਲੈ ਕੇ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ jalandhar ਦੇ ਐਸਐਸਪੀ ਦਫ਼ਤਰ ਦੇ ਬਾਹਰ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਦੋਨੋਂ ਸਾਈਡ ਤੋਂ ਗੇਟ ਬੰਦ ਕਰ ਦਿੱਤੇ ਹੋਏ ਆ, ਕਿਸੇ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ।
ਬਾਬਾ ਜੀ
ਤੇ ਬਾਹਰ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਜਿਹੜਾ ਆਪਣਾ ਇੱਥੇ ਵਿਰੋਧ ਪ੍ਰਦਰਸ਼ਨ ਕਰਦੀਆਂ ਪਈਆਂ।
ਧਿਆਨ ਨਾਲ ਬਸ ਕਰ ਚੱਲਿਆ ਬਾਬਾ ਜੀ ਨੂੰ। ਤੁਸੀਂ ਦੇਖੋ ਲਾਈਵ ਸੇਵਾ ਦੇ ਵੱਡੀਆਂ ਦੇਖੋ ਇਹਨਾਂ ਨੇ ਗੇਟ।
ਬਾਬਾ ਜੀ, 15 ਤੋਂ 20 ਮਿੰਟ ਵੀ ਹੋ ਗਏ, ਆਂਦੇ ਗੇਟ ਤੇ ਆ ਕੇ ਖੜੇ ਹੁੰਦੇ ਆ, ਤੁਹਾਡੇ ਨਾਲ ਕਹਿੰਦੇ ਕਿ 2 ਮਿੰਟ ਦਾ ਟਾਈਮ ਮੰਗੀ ਜਾ ਰਹੇ ਪਕੜੀ ਮੁੜੀ, ਤੇ ਆਂਦੇ ਕਿਉਂ ਨਹੀਂ ਵੇ ਬਾਹਰ ਗੇਟ ਤੇ?
ਟਾਈਮ ਮੰਗੀ ਜਾ ਰਿਹਾ। ਇਹ ਉਹਨਾਂ ਨੂੰ ਪਤਾ
ਉਹਦੇ ਵੀ ਉਹਨਾਂ ਨੂੰ ਕੋਈ ਭੈ ਹੋਊਗਾ ਮਾਰੇ ਹਨਾ, ਜਿਹੜਾ ਕੋਈ ਗਲਤ ਬੰਦਾ ਹੁੰਦਾ ਉਹੀ ਮੱਥੇ ਨਹੀਂ ਲੱਗਦਾ ਹੁੰਦਾ ਹਨਾ।
ਹੂੰ ਹੂੰ
ਹਾਂ, ਬੰਦਾ ਮੱਥੇ ਨਹੀਂ ਲੱਗਦਾ।
ਝੂਠਾ ਪਤਾ ਨਹੀਂ, ਅਸੀਂ ਤਾਂ ਸੱਚੇ ਆ, ਅਸੀਂ ਤਾਂ ਆਏ ਹੋਏ ਆ ਹਨਾ।
ਹੂੰ
ਹੁਣ ਦੇਖਦੇ ਆ ਨਾ ਹੀ ਥੋੜਾ ਦੇਰ ਆਏ ਤੇ ਫੇਰ ਫੌਜਾਂ ਨੇ ਇੱਥੇ ਮੋਰਚਾ ਲਾਉਣ ਲੱਗੀਆਂ ਵਾ।
ਬਾਬਾ ਜੀ, ਇਹ ਸਾਰਾ ਝਗੜਾ ਹੈ ਕਿੱਥੇ ਦਾ ਸੀ ਸਾਰਾ ਵਾਲਾ?
ਵਾਹਿਗੁਰੂ ਜੀ, ਇੱਦਾਂ ਵਾ, ਸਾਡੇ ਪਿੰਡ ਇੱਕ ਵਾਹਨ ਨਾਲ ਦਾ ਕ੍ਰਿਮੀਨਲ ਬੰਦਾ ਵਾ, ਉਹ ਸਾਰਾ ਫਸਾਦ ਪਿੰਡ ਦਾ, ਉਹਨੇ ਪਿੰਡ ਦੇ ਹੋਰ ਵੀ ਮੋਹਤਬਾਰ ਬੰਦੇ ਨਾਲ ਲਾਏ ਹੋਏ ਆ ਜਿਨ੍ਹਾਂ ਨੇ ਰਲ ਮਿਲ ਕੇ ਸਾਰਾ ਕੁਝ ਕਰਾਇਆ ਵਾ ਇਹ।
ਹੂੰ ਹੂੰ
ਤੇ ਉਹਨਾਂ ਨੇ ਪਹਿਲਾਂ ਵੀ ਮਤਲਬ ਉਹਦੇ 16 17 ਪਰਚੇ ਆ, 3 4 ਤਾਂ 307 ਹੀ ਲੱਗੀਆਂ ਉਹਦੇ ਤੇ, ਇੱਕ 302 ਦਾ, 110 ਦਾ ਕਲੰਦਰਾ ਹੁਣ ਇਹਨਾਂ ਨੇ ਪਾਇਆ। ਪਰ ਉਹਦੇ ਤੇ ਨਾ ਜਿਹਦਾ ਪਿੱਛੋਂ ਕੋਈ ਪ੍ਰੈਸ਼ਰ, ਸਿਆਸੀ ਪ੍ਰੈਸ਼ਰ ਆ ਪੁਲਿਸ ਦੇ ਉੱਪਰ, ਉਹ ਤੇ ਨਾ ਕੋਈ ਕਾਰਵਾਈ ਕਰਦੇ ਆ, ਨਾ ਉਹਨੂੰ ਕੋਈ ਅਰੈਸਟ ਕਰਦਾ ਵਾ।
ਹੂੰ
ਤੇ ਹੁਣ ਵੀ ਇਹਦਾ 27 ਤਰੀਕ ਨੂੰ ਉਹਨੇ ਪਹਿਲਾਂ ਇੱਕ ਸਾਡੇ ਪਿੰਡ ਦੇ ਬੰਦੇ ਆ, ਉਹਨਾਂ ਦੇ ਘਰ ਜਾ ਕੇ ਪਹਿਲਾਂ ਹਮਲਾ ਕੀਤਾ, ਉਹਨਾਂ ਦੀ ਲੇਡੀਜ਼ ਨਾਲ ਬਦਤਮੀਜ਼ੀ ਕੀਤੀ ਆ।
ਹੂੰ
ਜਦੋਂ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਆ ਗਏ ਤੇ ਉੱਥੋਂ ਭੱਜ ਆਏ। ਹੁਣ ਤੁਹਾਨੂੰ ਪਤਾ ਜਿਨ੍ਹਾਂ ਦੀ ਲੇਡੀਜ਼ ਨਾਲ ਬਦਤਮੀਜ਼ੀ ਹੋਈ, ਨਾ ਕੁਝ ਹੋਇਆ, ਅਗਲੇ ਮਗਰ ਜਾ ਕੇ ਉਹਨਾਂ ਨੇ ਵੀ ਫਿਰ ਹੱਥੋਂ ਪਾਈ ਤੇ ਲੜਾਈ ਹੋਈ ਆ।
ਅੱਛਾ। ਹੂੰ
ਉਸ ਪਰਤੇ ਤੇ ਚਲੋ ਉਹਨਾਂ ਦੀ ਲੜਾਕਦਾਰ ਦੀ ਲੜਾਈ ਆਪਸ ਵਿੱਚ ਚੱਲੀ ਆ। ਤੇ ਇਹਨਾਂ ਦਾ ਉਹਨਾਂ ਦਾ ਲੜਕਾ 3 ਮਹੀਨੇ ਪਹਿਲਾਂ ਇਹਨਾਂ ਨੇ ਕਤਲ ਕੀਤਾ ਤਕਵਾਲ ਸਰਪੰਚ ਨੇ, ਉਹ ਵੀ 302 ਦਾ ਪਰਚਾ ਦੇ ਉੱਤੇ ਆ। ਤੇ ਪੁਲਿਸ ਜਿਹੜੀ ਲਾਂਬੜੀ ਦੀ ਪੁਲਿਸ ਵਾ, ਉਹਨਾਂ ਨੇ ਇੱਕ 302 ਵਾਲੇ ਬੰਦੇ ਤੇ ਜਿਹਦੇ 110 ਦਾ ਕਲੰਦਰਾ, ਜਿਹਦੀ ਗ੍ਰਿਫਤਾਰੀ ਦੇ ਵਿੱਚ ਕਿਹਾ ਵੀ ਗ੍ਰਿਫਤਾਰ ਕਰੋ, ਉਹਦੇ ਸੱਟਾ ਲੱਗਾ ਤੇ ਬਿਆਨ ਲੈ ਲਏ, ਪਰ ਉਹਨੂੰ ਗ੍ਰਿਫਤਾਰ ਨਹੀਂ ਕੀਤਾ।
ਅੱਛਾ, ਗ੍ਰਿਫਤਾਰ ਨਹੀਂ ਕੀਤਾ ਗਿਆ, ਬਿਆਨ ਨੋਟ ਹੀ ਹੋ ਰਹੇ ਉਹਦੇ।
ਨਾ ਨਾ ਨਾ, ਗ੍ਰਿਫਤਾਰ ਨਹੀਂ ਕੀਤਾ, ਉਹਦੇ ਬਿਆਨ ਲਏ ਆ। ਫਿਰ ਜਿਹੜੇ ਇਹਨਾਂ ਵੱਲੋਂ ਜਿਹੜੀਆਂ ਸੱਟਾਂ ਲੱਗੀਆਂ ਇਹਨਾਂ ਦੇ ਬੰਦੇ ਦੇ, ਉਹ ਬੰਦੇ ਦੇ ਪਹਿਲਾਂ ਵੀ 307 ਦਾ ਪਰਚਾ ਆ ਜਿਹਦਾ ਲਾਗੇ ਹੁਣ ਸਜ਼ਾ ਤੇ ਕੰਮ ਆਇਆ ਹੋਇਆ ਵਾ, ਉਹਦੇ ਫਿਰ ਉਹਦਾ ਸੱਟਾਂ ਮਾਰੀਆਂ ਉਹਦੀ ਘਰ ਵਾਲੀ ਨਾਲ, ਫਿਰ ਉਹਦੀ 23 ਦੀ ਰਪਟ ਪਾ ਕੇ ਬੰਦ ਕਰਦਾ, 8 ਟਾਂਕੇ ਲੱਗੇ ਉਹਦੇ ਵਿਚਾਰੇ ਦੇ।
ਹੂੰ ਹੂੰ ਅੱਛਾ।
ਧੱਕਾ ਮਤਲਬ ਪੂਰਾ ਇਹ ਪ੍ਰਸ਼ਾਸਨ ਕਰ ਰਿਹਾ ਵਾ ਪਰਿਵਾਰ ਦੇ ਨਾਲ।
ਬਾਬਾ ਜੀ, ਤੇ ਹੋਇਆ ਕਿਸ ਦਿਨ ਸੀਗਾ, ਕਿਹੜੀ ਤਰੀਕ ਨੂੰ ਹੋਇਆ ਸੀ?
ਹਾਂਜੀ,
ਇੱਕ ਮਿੰਟ
ਬਾਬਾ ਜੀ, ਕਿੰਨੀ ਤਰੀਕ ਦਾ ਹੋਇਆ ਬਾਬਾ ਜੀ?
ਇਹ 27 ਨੂੰ ਲੜਾਈ ਹੋਈ ਆ।
ਤੁਹਾਡੇ
ਹਾਂਜੀ, ਠੀਕ।
ਹਾਂਜੀ, 27 ਸ਼ਾਮ ਨੂੰ।
ਚੁੱਪ ਕਰ ਯਾਰ,
ਵਾਹਿਗੁਰੂ ਜੀ, ਤੁਸੀਂ ਮੋਤਬਰ ਬੰਦੇ ਹੋ, ਕਾਫੀ ਲੰਬਾ ਕੋਈ ਵੀ ਸੀਨੀਅਰ ਅਧਿਕਾਰੀ ਤੁਹਾਨੂੰ ਮਿਲਣ ਨਹੀਂ ਆ ਰਿਹਾ, ਤੁਹਾਨੂੰ ਦੇਖ ਕੇ ਗੇਟ ਬੰਦ ਕਰ ਲਏ, ਯਾਨੀ ਕਿ ਇਹ ਸਰਕਾਰੀ ਦਫ਼ਤਰ ਹੈ, ਗੇਟ ਤਾਂ ਬੰਦ ਕਰਨੇ ਹੀ ਨਹੀਂ ਚਾਹੀਦੇ।
ਦੇਖੋ ਵਾਹਿਗੁਰੂ ਜੀ, ਗੱਲ ਆ ਇਹਨਾਂ ਦਾ ਅੱਗੇ ਹੀ ਪ੍ਰਸ਼ਾਸਨ ਦਾ ਇਹੀ ਕੰਮ ਆ, ਪਹਿਲਾਂ ਕੰਮ ਇਹਨਾਂ ਨੇ ਠੀਕ ਕਰਨਾ ਨਹੀਂ ਹੈਗਾ, ਜਦੋਂ ਬਾਅਦ ਵਿੱਚ ਫਿਰ ਇਹਨਾਂ ਨੇ ਇਹੀ ਕੰਮ ਦੇ ਗੇਟ ਬੰਦ ਕਰ ਲੈਂਦੇ ਆ। ਹੁਣ ਸਾਡੇ ਆਏ ਆ ਬਾਬਾ ਜੀ ਹੁਣੇ ਸਾਰੇ ਮਹਾਕਾਲ ਸਿੰਘ ਆਏ ਆ ਸਾਡੇ ਪੰਥ ਦੇ, ਇਹਨਾਂ ਗੁਰਮਤਾ ਕਰਕੇ ਅਗਲੀ ਕਾਰਵਾਈ ਕਰਾਂਗੇ ਅਸੀਂ,
ਵਾਹਿਗੁਰੂ ਜੀ, ਜਿੱਦਾਂ ਤੁਸੀਂ ਕਿਹਾ ਥੋੜਾ ਸਮਾਂ ਇੰਤਜ਼ਾਰ ਕਰਾਂਗੇ, ਉਸ ਤੋਂ ਬਾਅਦ ਜਾ ਕੇ ਪੀਏਪੀ ਜਾਮ ਕਰਾਂਗੇ।
ਪੀਏਪੀਐਮ ਕਰਾਂਗੇ ਅਗਲੀ।
ਜਦੋਂ ਤੁਸੀਂ ਪੀਏਪੀ ਤੇ ਜਾ ਕੇ ਬਹਿ ਗਏ, ਉਦੋਂ ਤੁਹਾਨੂੰ ਇਹਨਾਂ ਨੇ ਮਨਾਉਣ ਆ ਜਾਣਾ।
ਕੋਈ ਗੱਲ ਨਹੀਂ, ਉਹ ਫਿਰ ਵਾਹਿਗੁਰੂ ਜੀ ਫਿਰ ਉਹ ਤਾਂ ਪੰਥ ਦੀ ਮਰਜ਼ੀ ਆ ਵੀ ਮੰਨਣਾ ਨਹੀਂ ਮੰਨਣਾ।
ਇਹ ਜਿਹੜਾ ਮਾਹੌਲ ਖਰਾਬ ਅਫਸਰ ਕਰਾਉਂਦੇ ਆ, ਅਸੀਂ ਇਨਸਾਫ ਲੈਣ ਵਾਸਤੇ ਆਏ ਆ,
ਕਿਉਂਕਿ ਹੁਣ ਤੁਸੀਂ ਐਸਐਸਪੀ ਦਫ਼ਤਰ ਦੇ ਬਾਹਰ ਖੁਦ ਪਹੁੰਚੇ ਹੋ, ਫਿਰ ਵੀ
ਬਿਲਕੁਲ ਬਿਲਕੁਲ
ਸਾਡਾ ਕੋਆਪਰੇਟ ਨਹੀਂ ਕਰਦੇ, ਜਿੰਦੇ ਲਾ ਕੇ ਬੈਠੇ ਆ।
ਨਹੀਂ ਗੇਟ ਖੋਲਦੇ ਪਏ ਹਲੇ ਤੱਕ।
ਦੇਖੋ, ਸਾਡੇ ਹੀ ਚੁਣੇ ਹੋਏ ਨੁਮਾਇੰਦੇ ਆ, ਅਫਸਰ ਜਿਹੜੇ ਸਾਹਿਬਾਨ ਆ।
ਬਿਲਕੁਲ।
ਅਸੀਂ ਚਾਹੁੰਦੇ ਇਨਸਾਫ ਸਾਨੂੰ ਦੇਣ, ਸਾਡੇ ਨਾਲ ਗੱਲਬਾਤ ਕਰਨ।
ਪਿੱਛੋਂ ਥੱਲੇ ਕਰ।
ਅਸੀਂ ਚੱਲ ਕੇ ਆਏ ਆ, 2-4 ਦਿਨ ਹੋ ਗਏ ਪੋਸਟਾਂ ਪੈਣ ਰਹੀਆਂ ਖਾਲਸੇ ਦੀਆਂ ਵੀ ਐਸਪੀ ਹੈੱਡਕੁਆਟਰ ਆਉਣਾ ਆ, ਤੇ ਉਹ ਮੂਹਰੇ ਜਿੰਦੇ ਲਾ ਕੇ ਬੈਠੇ ਆ।
ਵਾਹਿਗੁਰੂ ਜੀ ਕਾ ਖਾਲਸਾ। ਮਾਮਲਾ ਵਾਹਿਗੁਰੂ ਜੀ ਕਲਿਆਣਪੁਰ ਪਿੰਡ ਦਾ ਵਾ, ਉਹਦੇ 27 ਤਰੀਕ ਨੂੰ ਇੱਕ ਗਵਾਹ ਨਾਲ ਦਾ ਕਰਪਟ ਬੰਦਾ ਵਾ ਜਿਹਨੇ ਲੜਾਈ, ਕ੍ਰਿਮੀਨਲ ਬੰਦਾ ਵਾ, ਉਹ 17 18 ਪਰਚੇ ਆ ਉਹਦੇ ਤੇ, 100 ਹੁਣ ਵੀ ਉਹਦਾ ਨਾਂ ਇਕਬਾਲ।
ਇਸ ਗੱਲ ਦਾ ਸਾਨੂੰ ਇਤਰਾਜ਼ ਆ ਤੇ ਨਾਲੇ ਰੋਸ ਆ।
ਇਕਬਾਲ, ਕੀ ਗੱਲਬਾਤ ਕੀ ਹੋਈ ਹੈ?
ਹਾਂ, ਉਹ ਕੁਛ ਨਹੀਂ ਗੱਲਬਾਤ ਮਹਾਰਾਜ, ਉਹ ਪਹਿਲਾਂ ਵੀ ਦਾ ਕ੍ਰਿਮੀਨਲ ਬਿਰਤੀ ਦਾ ਬੰਦਾ, 10-15 ਸਾਲ ਤੋਂ ਮਤਲਬ ਬਹੁਤ ਵਾਰਦਾਤਾਂ ਉਹਨੇ ਕਰਾਈਆਂ ਪਿੰਡ ਦੇ ਵਿੱਚ, 16-17 ਪਰਚੇ ਉਹਦੇ ਆਪਣੇ ਤੇ ਆ। ਹੁਣ ਵੀ ਲੇਟੈਸਟ 302 ਦਾ ਪਰਚਾ ਵਾ, ਜਿਹਦੇ ਵਿੱਚ ਅਜੇ ਤੱਕ ਪੁਲਿਸ ਨੇ ਗ੍ਰਿਫਤਾਰੀ ਨਹੀਂ ਪਾਈ।
ਦੇਖੋ ਲਾਈ ਸੀ ਦਾ ਰੇਤ ਤੇ ਦੇਖੋ ਉਹਨਾਂ ਨੇ ਦਰਵਾਜ਼ੇ
ਕਲਿਆਣਪੁਰ ਪਿੰਡ ਦਾ ਜਿਹੜਾ ਮਾਮਲਾ, ਕੋਈ ਲੜਾਈ ਝਗੜੇ ਦਾ ਮਾਮਲਾ ਸੀਗਾ ਦੋ ਪਾਰਟੀਆਂ 'ਚ, ਜਿਹੜਾ ਇੱਕ ਪਾਸੇ ਜਿਹੜਾ 2 ਤੋਂ 3 ਬੰਦੇ ਜਿਹੜੇ ਦੇ FIR ਦੇ ਵਿੱਚ ਨਾਮ ਆ ਤੇ ਜਿਹੜੀਆਂ ਇਹ ਨਿਹੰਗ ਜਥੇਬੰਦੀਆਂ ਦਾ ਆਰੋਪ ਆ ਕਿ ਉਹ ਬੰਦਿਆਂ ਦਾ ਨਾਮ ਜਿਹੜਾ ਵਿੱਚ FIR ਦੇ ਵਿੱਚ ਪਾਇਆ, ਉਹ ਜਦ ਕਿ ਉਹ ਮੌਕੇ ਤੇ ਸੀਗੇ ਵੀ ਨਹੀਂ ਪਿੰਡ ਦੇ ਵਿੱਚ। ਬਾਕੀ ਅਸੀਂ ਇਸ ਕੋਈ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਕੌਣ ਸੀਗਾ ਕਿ ਨਹੀਂ, ਇਹ ਤਫਤੀਸ਼ ਦਾ ਮਾਮਲਾ ਜੀ। ਬਾਕੀ ਇਹਨਾਂ ਨੇ ਅਲਟੀਮੇਟਮ ਦੇ ਦਿੱਤਾ ਕਿ ਜੇ 10 ਤੋਂ 15 ਮਿੰਟਾਂ ਤੱਕ ਸਾਡੇ ਨਾਲ ਕੋਈ ਗੱਲ ਕਰਨ ਇੱਥੇ ਨਹੀਂ ਆਇਆ ਤਾਂ ਅਸੀਂ ਵੱਡੇ ਪੱਧਰ ਤੇ ਜਿਹੜਾ ਇਕੱਠੇ ਹੋ ਕੇ ਜਿਹੜਾ ਪੰਜਾਬ ਭਰ 'ਚ ਜਿਹੜਾ ਸੰਘਰਸ਼ ਕਰਾਂਗੇ। ਸਾਡੇ ਜੀ ਪ੍ਰਸ਼ਾਸਨ ਨੇ ਐਸਪੀ ਦਫ਼ਤਰ ਦੇ ਦੋਨੋਂ ਸਾਈਡ ਤੋਂ ਗੇਟ ਜਿਹੜੇ ਬੰਦ ਕਰ ਦਿੱਤੇ ਹੋਏ ਆ, ਤਾਂ ਕਿਸੇ ਨੂੰ ਵੀ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਜਿਹੜੀਆਂ ਨਿਹੰਗ ਸਿੰਘ ਜਿਹੜੀਆਂ ਜਥੇਬੰਦੀਆਂ ਆ, ਉਹ ਗੇਟ ਦੇ ਬਿਲਕੁਲ ਬਾਹਰ ਖੜੀਆਂ ਹੋਈਆਂ। ਦੱਸਦੀ ਹੈ ਜੀ, ਇਹਨਾਂ ਵੱਲੋਂ ਕਿਹਾ ਗਿਆ ਕਿ ਜੇ 10-15 ਮਿੰਟਾਂ ਤੱਕ ਸਾਡੇ ਨਾਲ ਕੋਈ ਗੱਲ ਕਰਨ ਇੱਥੇ ਨਹੀਂ ਆਇਆ ਪੁਲਿਸ ਦਾ ਵੱਡਾ ਅਧਿਕਾਰੀ, ਤਾਂ ਅਸੀਂ ਜਿਹੜਾ ਵੱਡੇ ਪੱਧਰ ਤੇ ਜਿਹੜਾ PAP ਚੌਂਕ ਆ ਜਿਹੜਾ ਜਾਮ ਕਰ ਦਿੱਤਾ ਜਾਊਗਾ। ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ jalandhar ਦੇ SSP ਦਫ਼ਤਰ ਦੇ ਬਾਹਰ ਤੋਂ। ਤੇ ਤੁਸੀਂ ਦੇਖ ਸਕਦੇ ਨਿਹੰਗ ਜਥੇਬੰਦੀਆਂ ਵੱਲੋਂ ਜਿਹੜਾ ਦੇ ਪੱਧਰ ਤੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਕੱਢ ਲੈ ਭਾਈ, ਕੱਢ ਲੈ, ਕੱਢ ਲੈ ਜਲਦੀ, ਕੱਢ ਲੈ ਯਾਰ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਦਰਵਾਜ਼ੇ ਬੰਦ ਕਰ ਦਿੱਤੇ, ਸਰਕਾਰੀ ਦਰਵਾਜ਼ੇ ਤੇ ਦੇਖ ਸਕਦੇ ਹੋ ਬਾਬਾ ਜੀ।
ਅੱਜ ਇੱਥੇ ਐਸਐਸਪੀ ਦਫ਼ਤਰ ਗੱਲਬਾਤ ਕਰਨ ਲਈ ਪਹੁੰਚੇ ਨੇ, ਲੇਕਿਨ ਇੱਥੇ ਦਰਵਾਜ਼ੇ ਲਗਾ ਦਿੱਤੇ ਗਏ ਨੇ ਔਰ ਹੁਣ ਬਾਬਾ ਜੀ ਵੱਲੋਂ ਕਿਹਾ ਜਾ ਰਿਹਾ ਕਿ ਅਗਰ 15-20 ਮਿੰਟ ਤੱਕ ਗੱਲਬਾਤ ਹੋ ਗਈ ਠੀਕ ਹੈ, ਨਹੀਂ ਤਾਂ ਪੀਏਪੀ ਚੌਂਕ ਜਿਹੜਾ ਕਿ ਜਾਮ ਕਰ ਦਿੱਤਾ ਜਾਏਗਾ। ਤਸਵੀਰਾਂ ਨੂੰ ਲਗਾਤਾਰ ਦਿਖਾ ਰਹੇ jalandhar ਦੇ ਐਸਐਸਪੀ ਦਫ਼ਤਰ ਦੇ ਬਿਲਕੁਲ ਬਾਹਰ ਤੋਂ ਹੰਗਾਮਾ।
ਫੜ ਥੱਕ ਜਾਣਾ।
ਨਹੀਂ ਅੰਦਰ ਆਉਣਾ ਨਹੀਂ
ਬਾਈ, ਪਿੱਛੇ
ਮਹਾਰਾਜ ਆਉਣਾ ਥਾਜੋ ਕੰਮ ਬਾਹਰ ਆ ਸਾਡੇ ਤੋਂ। ਪਤਾ ਗੱਲ ਕੀ ਆ, ਦੇਖੋ
ਮੰਨਣੀ ਪੈਣੀ ਨਾ।
ਅਸੀਂ ਤੁਹਾਡੇ ਨਾਲ ਹੀ ਹੋਈਦਾ।
ਮੇਰੀ ਬੇਨਤੀ ਸੁਣੋ, ਇਹ ਫੌਜ ਦੀ ਮੰਨਣੀ ਪੈਣੀ ਸੀ।
ਦੇਖੋ, ਮੇਰੀ ਇੱਕ ਬੇਨਤੀ।
20 ਮਿੰਟ ਖੜੇ ਰਹੇ ਯਾਰ, 15 ਮਿੰਟ।
ਤੇ ਹੈ ਨਹੀਂ ਜਾਂ ਅਸੀਂ ਅਸਲਾ ਲੈ ਕੇ ਆਏ ਆ, ਜਿਹੜਾ ਨੂੰ ਡਰ ਲੱਗਦਾ ਬਾਹਰ ਆ ਕੇ ਗੱਲ ਕਰ ਲੈਣ, ਹਨਾ?
ਜੋ ਤਾਲਾ
ਉਹ ਸਾਡੇ
ਬਹਿ ਕੇ ਕਰ ਲਾਂਗੇ, ਆ ਜਾਣ ਬਾਹਰ, ਕੋਈ ਗੱਲ ਨਹੀਂ, ਆ ਜਾਣ।
ਜੀ ਜੀ, ਸਾਡੇ ਅਫਸਰ ਨੇ ਨਾ, ਬਿਲਕੁਲ ਸਾਰੇ ਸਾਡੀ ਗੱਲ ਕਿਉਂ ਨਹੀਂ ਸੁਣਦੇ? ਜਾਂ ਤਾਂ ਕਹੋਗੇ ਅਸੀਂ ਤੁਹਾਡੇ ਨਹੀਂ।
ਦੇਖੋ, ਮੇਰਾ ਗੱਲ ਪਤਾ
ਜਾਂ ਇਹ ਗੱਲ ਕਹੋਗੇ ਅਸੀਂ ਤੁਹਾਡੇ ਨਹੀਂ।
ਪਿੱਛੇ ਆ ਜਾਓ, ਪਿੱਛੇ ਪਿੱਛੇ ਆ ਜਾਓ। ਬੁਲਾਓ ਸਾਰੇ ਆਪਣੇ ਆਪਣੇ ਬੰਦੇ। ਹੁਣ ਇੱਧਰ ਹੋ ਜਾਓ, ਵਿੱਚ ਨਹੀਂ ਆਣਾ, ਵਿੱਚ ਨਹੀਂ ਪਾਣੇ, ਇੱਥੇ ਰਹਿਣਾ। ਆਓ ਜੀ, ਆਓ। ਦੂਰ ਆਓ, ਦੂਰ ਦੂਰ।
ਉਹ ਖੋਲ ਜੀਏ ਬਾਬਾ ਜੀ।
ਉਹ ਬਾਬਾ ਜੀ, ਮਾੜਾ ਖੁੱਲ ਜਾਓ, ਫੋਟੋ ਹੋ ਜਾਏਗੀ।
ਇੱਕ ਦੇਖੋ, ਸਾਰੀ ਫੌਜ ਨੂੰ ਬੇਨਤੀ ਵਾ, ਜਿੰਨੀ ਫੌਜ ਆ ਮੇਰਾ ਭਰਾ, ਜਿਹੜੇ ਮਹਾਂਕਾਲ ਸਿੰਘ ਆ, ਉਹਨਾਂ ਨੂੰ ਅੱਗੇ ਆਪ ਧੱਕੇ ਨਾ ਮਾਰਿਆ ਕਰੋ ਯਾਰ, ਹਨਾ?
ਵਾਹਿਗੁਰੂ, ਇੱਕ ਹੋਰ ਘੇਰਾ ਥੋੜਾ ਖੁੱਲ੍ਹਾ ਕਰ ਲਓ ਯਾਰ।
ਇੱਕ ਮਿੰਟ ਜੀ, ਖੜ ਜਾਓ ਸਾਰੇ, ਫੋਟੋ ਇੱਧਰ ਆ ਜਾਓ ਜੀ, ਇੱਧਰ ਆ ਜਾਓ ਬਾਬਾ ਜੀ, ਇੱਧਰ ਆ ਜਾਓ, ਇੱਧਰ ਆਓ, ਇੱਧਰ।
ਘੇਰਾ ਥੋੜਾ ਖੁੱਲ੍ਹਾ ਕਰ ਲਓ ਵਾਹਿਗੁਰੂ।
ਮਾੜੇ ਪਿੱਛੇ ਆ ਜਾਓ ਬਾਈ।
ਖੋਲ ਜੀਏ, ਖੋਲ ਜੀਏ, ਖੋਲ ਜੀਏ।
ਮਾੜੇ ਮਾੜੇ ਪਿੱਛੇ ਇੱਧਰ ਆ ਜਾਓ ਜੀ ਸਰ।
ਬਾਬਾ ਜੀ, ਬਾਬਾ ਜੀ, ਆ ਗਏ, ਇੱਕ ਮਿੰਟ।
ਫੋਟੋ ਬਣ ਜਾਏਗੀ ਯਾਰ।
ਖਿਲਾ ਦੇ ਦਈਏ।
ਪਿੱਛੇ ਆ ਜਾਓ ਯਾਰ।
ਮਹਾਕਾਲ ਸਿੰਘ ਨੂੰ ਭੇਜੋ ਜੀ। ਵਾਹਿਗੁਰੂ ਪਾਤਸ਼ਾਹ, ਪਾਤਸ਼ਾਹ, ਆਈਏ ਆਈਏ ਆਈਏ, ਆ ਜਾਓ,
ਕੁਰਸੀ ਲਿਆਓ ਬਾਬਾ ਜੀ।
ਇਹਨਾਂ ਨੂੰ ਮਾੜਾ ਇੱਥੇ ਖਿਲਾ ਦਿਓ।
ਉਹ ਆ ਜਾਓ ਜੀ, ਮਾੜਾ ਜਿਹਾ ਕਰ ਲੈਣ ਤੋਂ। ਉਹਦੇ ਕਿੱਥੇ ਹੋਈ ਆ ਯਾਰ?
ਸਾਰੇ ਕੀ ਜਾਵੇ ਫਤਿਹ ਪਾਵੇ, ਨਿਹਾਲੋ ਜਾਵੇ। ਸਾਰੇ ਕੀ ਜਾਵੇ, ਨਿਹਾਲੋ ਜਾਵੇ, ਬਾਬਾ ਪ੍ਰੇਮ ਸਿੰਘ ਦੇ ਮਨ ਨੂੰ ਭਾਵੇ। ਸਾਰੇ ਕੀ ਜਾਵੇ, ਬੁੱਢੇ ਦਲ ਨੂੰ ਭਾਵੇ।
ਜਾਵੇ ਨਿਹਾਲ ਜਾਵੇ, ਝੋਲ ਦੇ ਨਿਸ਼ਾਨਾਂ ਨੂੰ ਭਾਵੇ।
ਇੱਥੇ ਰੱਖ ਕੇ ਨਾ ਸਵਾਲ ਪੁੱਛ ਲਓ, ਪਿੱਛੇ ਰੱਖ ਕੇ ਕਰੋ ਮੜਾ।
ਥੋੜਾ ਪਿੱਛੇ ਰੱਖ ਕੇ, ਥੋੜਾ ਪਿੱਛੇ ਹੋ ਜਾਓ ਯਾਰ।
ਜਦੋਂ ਉੱਪਰ ਨੂੰ ਚੜ ਗਿਆ।
ਕਰ ਲਾ ਕਰ ਲਾ, ਪਿੱਛੇ ਕਰ ਲਓ ਬਾਬਾ ਜੀ ਤੋਂ, ਪਿੱਛੇ ਕਰ ਲਓ ਥੋੜਾ ਥੋੜਾ, ਪਲੀਜ਼ ਪਿੱਛੇ ਕਰ ਲਓ ਯਾਰ।
ਦਿਹਾਤੀ ਦੇ ਦਫ਼ਤਰ ਨੂੰ ਨਿਹੰਗ ਸਿੰਘਾਂ ਵੱਲੋਂ ਜਿਹੜਾ ਹੈ
ਪਿੱਛੇ ਕਰਕੇ ਕਰ ਲਓ ਵੀਡੀਓ। ਭਾਈ ਤੁਸੀਂ ਖੜੇ ਹੋ ਇੱਥੇ।
ਬਾਬਾ ਜੀ, ਤੁਸੀਂ ਅੱਜ ਐਸਐਸਪੀ ਦਫ਼ਤਰ ਨੂੰ ਘੇਰਿਆ ਹੈਗਾ ਹੈ।
ਇੱਧਰ ਭਾਜੀ, ਥੋੜਾ ਬਾਬਾ ਜੀ ਤੋਂ ਪਿੱਛੇ ਰਹੋ ਮਾੜਾ ਜਿਹਾ।
ਬਹਿਣੀਏ ਤਰੀਆਂ ਆ ਗਈਆਂ। ਇੱਕ ਮਿੰਟ ਬਹਿਣੀਏ ਮੇਰਾ ਵੀਰ ਨਾ, ਆਪਾਂ ਜੀ 5 ਮਿੰਟ।
ਰਹਿੰਦੀ ਰਹਿੰਦੀ ਅਸੀਂ ਛੱਡ ਨਹੀਂ
ਛੱਡ ਦਿਓ ਭਾਜੀ, ਬਾਬਾ ਜੀ ਫਿਰ ਕੀ ਹੋ ਗਿਆ? ਮੈਂ ਕਹਿਣ ਦੇ ਮਾੜਾ ਬਾਬਾ ਜੀ ਤੋਂ ਮਾੜਾ ਸਾਈਡ ਹੋ ਜਾਓ।
ਨਹੀਂ ਤੁਸੀਂ ਤੇ ਮੈਂ ਕਿਹੜਾ ਕਿਹੜਾ ਉਹ ਕਰ ਲਿਆ ਬਾਬਾ ਜੀ ਤੁਸੀਂ?
ਉਹ ਬਾਬਾ ਜੀ ਨਾ ਕਰੋ ਯਾਰ, ਆਪਣੇ ਭਰਾ ਵਾ, ਆਪਣਾ ਕਰਕੇ ਆਏ ਆ।
ਆਪਾਂ ਬਿਠਾ ਲਈਏ, ਬਿਠਾ ਲਈਏ, ਆਪਾਂ ਬਿਠਾ ਲਈਏ।
ਕਰੋ ਯਾਰ ਇੱਕ ਮਿੰਟ ਲੈ ਲੈਂਦਾ ਇੱਕ ਲੈ ਲਓ ਭਾਈ,
ਭਾਈ ਬਾਲਾ ਗੁੱਸਾ ਨਾ ਕਰਿਓ। ਭਾਈ ਗੱਲ ਸੁਣੋ, ਉਹ ਮੁੰਡੇ ਸਾਰੇ ਉੱਪਰ ਨੂੰ ਚੜ੍ਹਦੇ, ਉਹ ਕੰਮ ਕਰਾ ਰਿਹਾ।
ਚਲੋ ਕਰੋ, ਕੋਈ ਨਹੀਂ,
ਅਸੀਂ ਤਾਂ ਪੁੱਛੋ ਪੁੱਛੋ
ਨਹੀਂ ਨਹੀਂ ਕੋਈ ਗੱਲ ਨਹੀਂ ਯਾਰ,
ਤੁਸੀਂ ਆਪਣੇ ਸਤਿਕਾਰ ਯੋਗ ਹੈ, ਕੋਈ ਏਦਾਂ ਦੀ ਗੱਲ ਥੋੜੀ।
ਨਹੀਂ ਨਹੀਂ, ਕਰੋ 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 ਕਰੋ, ਕੁਝ ਨਹੀਂ ਕੁਝ ਨਹੀਂ, ਕਰੋ
ਕਰ ਲਓ ਕਰ ਲਓ ਮੇਰੇ ਕਰ ਲਓ।
ਚਲੋ ਕਰੋ ਕਿਵੇਂ ਕਰੋ, ਮੈਂ ਇਧਰੋਂ ਖੜ ਚੱਲ ਬਈ।
ਕਰੋ ਭਾਜੀ।
ਤਾਂ ਨਿਹੰਗ ਸਿੰਘਾਂ ਵੱਲੋਂ ਐਸਐਸਪੀ ਦਿਹਾਤੀ ਦੇ ਦਫ਼ਤਰ ਨੂੰ ਘੇਰਿਆ ਗਿਆ ਹੈਗਾ ਹੈ। ਗੱਲਬਾਤ ਕਰ ਲੈਂਦੇ ਹਾਂ ਕਿਉਂ ਐਸਐਸਪੀ ਦਿਹਾਤੀ ਦੇ ਦਫ਼ਤਰ ਨੂੰ ਘੇਰਨਾ ਪਿਆ। ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਤੁਹਾਨੂੰ ਕਿਉਂ ਘੇਰਨਾ ਪੈ ਗਿਆ ਹੁਣ ਦਫ਼ਤਰ ਨੂੰ? ਵੈਸੇ ਨਾ ਤੁਸੀਂ ਹਰੇਕ ਲੋਕਾਂ ਦੇ ਮਸਲੇ ਦੇ ਵਿੱਚ ਜਾਂਦੇ ਹੋ, ਪਰ ਅੱਜ ਤੁਹਾਨੂੰ ਹੀ ਦਫ਼ਤਰ ਘੇਰਨਾ ਪੈ ਗਿਆ। ਅਜਿਹੀ ਕਿਹੜਾ ਜਿਹੜਾ ਹੈਗਾ ਉਹ ਕੰਮ ਪੈ ਗਿਆ ਤੁਹਾਨੂੰ, ਜਾਂ ਫਿਰ ਅਜਿਹੀ ਕਿਹੜੀ ਗੱਲ ਹੋ ਗਈ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਪਹਿਲੀ ਗੱਲ ਤਾਂ ਜੀ ਦਫ਼ਤਰ ਘੇਰਿਆ ਨਹੀਂ ਅਸੀਂ, ਸਾਰੀ ਜਿਹੜਾ ਅਸੀਂ ਤੇ ਗੱਲਬਾਤ ਕਰਨਾ ਸੀ, ਇਹਨਾਂ ਨੇ ਆਉਂਦੇ ਨੇ ਸਾਡੇ ਤਾਂ ਬੁੜੇ ਦਰਵਾਜ਼ੇ ਲਾ ਲਏ। ਬਾਕੀ ਗੱਲ ਇਦਾਂ ਵਾਹਿਗੁਰੂ ਜੀ, ਦੇਖੋ ਸਾਡੇ ਪਿੰਡ ਦੇ ਵਿੱਚ ਇੱਕ ਕਰਪਟ ਬੰਦਾ ਇਕਬਾਲ ਆ, ਉਹਦੇ 16 17 ਪਰਚੇ ਪਹਿਲਾਂ ਚੱਲਦੇ ਆ, 307 ਦੇ 4 ਪਰਚੇ, 302 ਦਾ।
ਲਗਾਤਾਰ ਜਿਹੜਾ ਨਿਹੰਗ ਸਿੰਘਾਂ ਦੇ ਜਿਹੜੇ ਸਮਰਥਕ ਆ ਵੱਧ ਰਹੇ ਆ।
ਸਾਡੇ ਬਾਬਾ ਹਰੀ ਸਿੰਘ ਜੀ ਜਥੇਦਾਰ ਦੁਆਬੇ ਤੋਂ, ਦਸ਼ਮੇਸ਼ ਤਰਨਾ ਦਲ ਜੀ ਦੇ, ਸੋ ਉਹਨਾਂ ਦੇ ਨਾਲ ਜਿਹੜਾ ਲਾਂਬੜਾ ਪੁਲਿਸ ਨੇ ਇੱਕ ਨਜਾਇਜ਼ ਹੀ ਪਰਚਾ ਜਿਹੜਾ ਦਰਜ ਕੀਤਾ ਆ, ਸੋ ਉਹਦੇ ਸੰਪਰਕ ਦੇ ਵਿੱਚ ਅੱਜ ਇੱਥੇ ਆਏ ਆ। ਪੂਰਾ ਸੰਗਤਾਂ ਦੇ ਮਨ ਦੇ ਵਿੱਚ ਰੋਸ ਆ, ਸੋ ਜਿਹਦੇ ਨਾਲ ਅੱਜ ਸਾਰਾ ਸਮੁੱਚਾ ਸਮਾਜ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ।
ਪਰਚਾ ਕਿਸ ਕਰਕੇ ਹੋਇਆ?
ਪਰਚਾ ਜੀ ਇਹਨਾਂ ਦੀ ਕੋਈ ਪੁਰਾਣੀ ਕੋਈ ਲਾਗ ਡਾਟ ਕਿਸੇ ਹੋਰ ਬੰਦਿਆਂ ਦੀ ਚੱਲਦੀ ਪਈ ਆ, ਤੇ ਜਿਹਦੇ ਨਾਲ ਉਹ ਬੰਦੇ ਬਾਬਾ ਜੀ ਦੇ ਨਾਲ ਰਹਿੰਦੇ ਆ, ਤੇ ਉਹਦੇ ਵਿੱਚ ਬਾਬਾ ਜੀ ਨੂੰ ਵੀ ਇਨਵੋਲਵ ਉਹਦੇ ਵਿੱਚ ਕੀਤਾ ਗਿਆ। ਸੋ ਉਸ ਮੈਟਰ ਦੇ ਵਿੱਚ ਅੱਜ ਸਾਰਾ ਬੰਦ ਦਾ ਅੱਜ ਜਿਹੜਾ ਇੱਥੇ ਕੀਤਾ ਗਿਆ।
ਅੱਛਾ ਜੀ। ਗੇਟ ਬੰਦ ਕਰ ਦਿੱਤੇ ਗਏ ਨੇ।
ਕੋਈ ਗੱਲ ਨਹੀਂ, ਗੇਟ ਖੁੱਲ ਜਾਣਾ, ਅਫਸਰ ਸਾਰੇ ਨਾਲ ਹੀ ਆ, ਇੱਥੇ ਆ ਜਾਣਾ, ਗੇਟ ਖੁੱਲ ਜਾਣਾ, ਹੁਣੀ ਆ ਜਾਣੇ ਅਫਸਰ, ਆ ਰਹੇ ਨੀਚੇ ਆ ਰਹੇ ਐਸਐਸਪੀ।
ਕੀ ਮੰਗ ਕੀ ਹੈ ਉਹਨਾਂ ਨੇ?
ਭਾਈ ਇਹ ਹੈ ਕਿ ਇੱਕ ਤਾਂ ਬਾਬਾ ਜੀ ਦਾ ਪਰਚਾ ਜਿਹੜਾ ਕੈਂਸਲ ਕੀਤਾ ਜਾਵੇ, ਜਿਹੜਾ ਨਜਾਇਜ਼ ਜਿਹੜਾ ਪਰਚਾ ਜਿਹੜਾ ਹੋਇਆ ਆ, ਉਹ ਪਰਚਾ ਕੈਂਸਲ ਹੋਣਾ।
ਜੇ ਪਰਚਾ ਕੈਂਸਲ ਨਹੀਂ ਹੁੰਦਾ ਫਿਰ?
ਇਹ ਵੀ ਫਿਰ ਸੰਘਰਸ਼, ਫਿਰ ਫੌਜਾਂ ਬੈਠੀਆਂ ਜੀ, ਫਿਰ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ ਜੀ। ਹੋਰ ਇੱਥੋਂ ਕਿਹੜਾ ਜਾਵਾਂਗੇ, ਇੱਥੇ ਬੈਠੇ।
ਇਹ ਜਿਹੜਾ ਹੋਰ ਪੂਰਾ ਕਰਕੇ ਉਹਨਾਂ ਦੇ ਪਰਿਵਾਰ ਆ, ਉਹਨਾਂ ਦੇ ਪਰਿਵਾਰ ਦੇ ਮੁੰਡਾ ਮਾਰਿਆ ਸੀ, ਉਹਦੀ ਪੈਰਵਾਈ ਪੁਲਿਸ ਨਹੀਂ ਕਰ ਰਹੀ। ਅਸੀਂ ਪਰਿਵਾਰ ਦੇ ਨਾਲ ਸਾਥ ਦਿੱਤਾ ਉਹਨਾਂ ਦਾ, ਇਸੇ ਲਾਗ ਡਾਟ ਜਿਹਨੇ ਮੇਰਾ ਨਾਂ ਦਿੱਤਾ।
ਮਤਲਬ ਤੁਸੀਂ ਸਾਥ ਦਿੱਤਾ ਪਰਿਵਾਰ ਦਾ ਤੇ ਤੁਹਾਡਾ ਨਾਮ ਜਿਹੜਾ ਹੈ ਲਾ ਦੇ ਦਿੱਤਾ।
ਨਾਂ ਦਿੱਤਾ ਉਹ ਉਹਨਾਂ ਨੇ ਜਿਹੜੇ ਇਕੱਲੇ ਨਹੀਂ ਪਿੰਡ ਦੇ ਹੋਰ ਵੀ ਦੋ ਚਾਰ ਮੋਟਰ।
ਮੈਂ ਤਾਂ 10 ਮਿੰਟ ਦਾ ਕੱਢ ਕੇ ਦਿੱਤਾ।